ਸੋ ਸਾਧ ਸੰਗਤ ਜੀ, ਮੌਤ ਇੱਕ ਅਟੱਲ ਸਚਾਈ ਹੈ, ਪਰ ਰੱਬ ਦੇ ਪਿਆਰੇ ਦੇ ਜੰਮਨ ਮਰਨ ਨਾ ਤਿਨ ਕੋ ਜੋ ਹਰ ਲੜ ਲਾਗੇ, ਉਹਨਾਂ ਤੇ ਲਾਗੂ ਨਹੀਂ ਹੋਇਆ ਕਰਦੀ ਮੌਤ। ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰੋਪਕਾਰੀ ਆਏ। ਸਾਡਾ ਇਤਿਹਾਸ ਗਵਾਹੀ ਭਰਦਾ ਇਸ ਗੱਲ ਦੀ। ਤੇ ਸਾਧ ਸੰਗਤ ਜੀ, ਜੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸੀਸ ਕੱਟਿਆ ਗਿਆ, ਜਿੰਨਾ ਸਮਾਂ ਆਪਾਂ ਆਪਣਾ ਪ੍ਰਣ ਨਹੀਂ ਪੂਰਾ ਕੀਤਾ ਨਾ, ਓਨਾ ਸਮਾਂ ਹੋਣੀ ਵੀ ਹੱਥ ਬੰਨ੍ਹ ਕੇ ਖਲੋਤੀ ਰਹੀ। ਸਾਡਾ ਇਤਿਹਾਸ ਗਵਾਹੀ ਭਰਦਾ ਹੈ, ਬੰਦ ਬੰਦ ਕਟਵਾ ਕੇ ਖੋਪਰ ਲਹਾ ਕੇ ਭਾਈ ਤਾਰੂ ਸਿੰਘ ਸਾਹਿਬ ਜੀ 22 ਦਿਨ ਖੋਪਰ ਤੋਂ ਬਿਨਾਂ ਜਿਉਂਦੇ ਰਹੇ। ਤੇ ਜਿੰਨਾ ਸਮਾਂ ਜਿਹੜਾ ਬਚਨ ਕੀਤਾ ਸੀ, ਅਸੀਂ ਜ਼ਕਰੀਏ ਨੂੰ ਅੱਗੇ ਲਾ ਕੇ ਨਹੀਂ ਲੈ ਕੇ ਜਾਂਦੇ। ਤੇ ਸਾਧ ਸੰਗਤ ਜੀ, ਓਨਾ ਸਮਾਂ ਆਪਣੀ ਆਨੰਦ ਅਵਸਥਾ ਵਿੱਚ ਰਹੇ ਭਾਈ ਸਾਹਿਬ ਜੀ। ਇਸ ਕਰਕੇ ਸਤਪੁਰਸ਼ਾਂ ਤੇ ਨਾ ਮੌਤ ਨਾ ਜਨਮ। ਮਹਾਰਾਜ ਕਹਿੰਦੇ ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰੋਪਕਾਰੀ ਆਏ। ਉਹਨਾਂ ਦਾ ਕੇਵਲ ਸੰਸਾਰ ਵਿੱਚ ਆਉਣਾ ਹੁੰਦਾ ਪਰੋਪਕਾਰ ਵਾਸਤੇ, ਸਿਵਾਏ ਪਰੋਪਕਾਰ ਦੇ ਹੋਰ ਕੁਛ ਨਹੀਂ ਸੰਸਾਰ ਵਿੱਚ ਉਹਨਾਂ ਦਾ ਆਉਣ ਦਾ ਕੋਈ ਸਬੱਬ। ਪਰਾਏ ਦਾ ਉਪਕਾਰ ਕਰਨਾ। ਫਿਰ ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਣ ਮਿਲਾਏ। ਜੀਵਨ ਦਾਨ ਦੇ ਕੇ ਪਰਮੇਸ਼ਰ ਨਾਲ ਮਿਲਾ ਦਿਆ ਕਰਦੇ ਨੇ। ਸੋ ਇਸ ਕਰਕੇ ਤਾਂ ਇੱਕ ਸਤਪੁਰਸ਼ਾਂ ਦਾ ਰਮਜ ਹੋਇਆ ਕਰਦੀ ਹੈ। ਸਾਡਾ ਇਤਿਹਾਸ ਗਵਾਹੀ ਭਰਦਾ ਹੈ ਥਾਂ ਥਾਂ ਤੇ। ਔਰ ਜਿਵੇਂ ਮਸ ਵਾਲੇ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ, ਰੇਰੂ ਸਾਹਿਬ ਵਾਲੇ ਮਹਾਂਪੁਰਖਾਂ ਦੇ ਆਪਸੀ ਵਾਰਤਾਲਾਪ ਹੋ ਰਹੀ ਹੈ, ਤੁਸੀਂ ਚਲੋ ਜੀ, ਅਸੀਂ ਤੁਹਾਡੇ ਪਿੱਛੇ ਆਉਂਦੇ ਹਾਂ। ਇਸ ਕਰਕੇ ਮੌਤ ਜਿੱਤੀ ਹੁੰਦੀ ਹੈ। ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਸੰਗਤਾਂ ਦਾ ਭਲਾ ਕਰਦੇ ਨੇ। ਦਿਓ ਨਗਰ ਦੇ ਰਹਿਣ ਵਾਲਾ ਇੱਕ ਸੁੰਦਰ ਸ਼ਾਹ ਫਕੀਰ ਬੜਾ ਬੰਦਗੀ ਵਾਲਾ ਸੀ, ਅਭੇਦ ਪੁਰਸ਼ ਸੀ। ਭਾਈ ਬਿਧੀ ਚੰਦ ਨਾਲ ਬੜਾ ਪ੍ਰੇਮ ਸੀ ਇਹਨਾਂ ਦਾ। ਪਹਿਲਾਂ ਵਿਚਾਰ ਲਈਏ ਨਾ, ਸਤਪੁਰਸ਼ਾਂ ਦਾ ਜਿਹੜੀ ਵਿਚਾਰ ਹੁੰਦੀ ਹੈ, ਇੱਕੋ ਇੱਕ ਪਰਮੇਸ਼ਰ ਦਾ ਨਾਮ। ਬੰਦਗੀ ਕਰਨ ਵਾਲੇ ਵਿੱਚ ਠੀਕ ਹੈ, ਬਸਤਰਾਂ ਦਾ ਫਰਕ ਹੋ ਸਕਦਾ ਹੈ ਤੇ ਸਾਧ ਸ਼ਬਦਾਂ ਦਾ ਫਰਕ ਹੋ ਸਕਦਾ ਹੈ, ਪਰ ਮੰਜ਼ਲ ਭਾਵੇਂ ਇਸਲਾਮ ਮਤ ਦੀ ਹੋਵੇ, ਭਾਵੇਂ ਸਨਾਤਨ ਮਤ ਦੀ ਹੋਵੇ, ਭਾਵੇਂ ਸਿੱਖ ਦੀ ਹੋਵੇ, ਮੰਜ਼ਲ ਇੱਕੋ ਇੱਕ ਹੀ ਹੈ। ਉਹ ਪਰਮੇਸ਼ਰ ਦਾ ਸਾਧ ਦਰ ਹੈ, ਸਹਿਜ ਸਮਾਧ ਹੈ, ਇੱਕੋ ਇੱਕ ਹੈ। ਔਰ ਦਿਓਨਗਰ ਦੇ ਰਹਿਣ ਵਾਲਾ ਸੁੰਦਰ ਸ਼ਾਹ ਫਕੀਰ ਸੁੰਦਰ ਸ਼ਾਹ ਫਕੀਰ ਦਾ ਪ੍ਰੇਮ ਸੀ ਬਹੁਤ ਜ਼ਿਆਦਾ ਭਾਈ ਸਾਹਿਬ ਬਿਧੀ ਚੰਦ ਜੀ ਨਾਲ। ਇਹਨਾਂ ਨੇ ਆਪਸੀ ਪ੍ਰਣ ਕੀਤਾ ਸੀ, ਜੇ ਆਪਾਂ ਸੰਸਾਰ ਤੋਂ ਜਾਵਾਂਗੇ ਤਾਂ ਦੋਵੇਂ ਇਕੱਠੇ ਜਾਵਾਂਗੇ। ਭਾਈ ਸੁੰਦਰ ਸ਼ਾਹ ਫਕੀਰ ਨੇ ਆਪਣਾ ਦੂਤ ਸੇਵਕ ਭੇਜਣਾ ਕੀਤਾ, ਜਾਓ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਸਾਡੇ ਅਨੰਨ ਪਿਆਰੇ ਮਿੱਤਰ ਭਾਈ ਸਾਹਿਬ ਭਾਈ ਬਿਧੀ ਚੰਦ ਜੀ, ਉਹ ਆਪਣੀ ਮਨ ਕਰਕੇ ਤਨ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਉਹਨਾਂ ਨੇ ਸਾਡੇ ਨਾਲ ਪ੍ਰਣ ਕੀਤਾ ਸੀ, ਪ੍ਰਣ ਯਾਦ ਕਰਾਓ ਜਾ ਕੇ ਉਹਨਾਂ ਦੇ। ਉਹਨੂੰ ਸਮਾਂ ਦੇ ਦਿੱਤਾ ਤੇ ਲਗਭਗ ਇੰਨੇ ਕੁ ਦਿਨ ਰਹਿ ਕੇ ਤੂੰ ਵੀ ਸੇਵਾ ਕਰਨੀ ਹੈ, ਉੱਥੇ ਜਾ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਗੁਰੂ ਦੇ ਦਰ ਦੀ ਸੇਵਾ ਸਫਲੀ ਹੈ। ਤੇ ਸਾਧ ਸੰਗਤ ਜੀ, ਜੇ ਕੋਈ ਭਾਂਡਾ ਵੀ ਚੱਕ ਕੇ ਇੱਕ ਗੁਰੂ ਘਰ ਦੇ ਵਿੱਚ ਮਾਂਜ ਦੇਵੇ ਨਾ, ਉਹ ਵੀ ਕੀਤੀ ਸੇਵਾ ਉਹਦੀ ਸਫਲ ਹੋਇਆ ਕਰਦੀ ਹੈ, ਨਿਸ਼ਫਲ ਨਹੀਂ ਹੋਇਆ ਕਰਦੀ। ਲੋਕ ਮਨਜ਼ੂਰੀ ਦੇਤ ਹੈ ਕਿਉਂ ਰੱਖੈ ਭਗਵਾਨ, ਇੱਕ ਬਰਤਨ ਵੀ ਮਾਂਜਿਆ ਜਾਵੇ। ਹਾਂ, ਭਾਵੇਂ ਠੀਕ ਹੈ ਸਾਨੂੰ ਨਹੀਂ ਪਤਾ ਲੱਗਦਾ ਸੇਵਾ ਦਾ ਜੇ ਫਲ, ਜਦੋਂ ਸਮਾਂ ਆਉਂਦਾ ਫਿਰ ਚੇਤੇ ਆਉਂਦਾ ਵੀ ਹਾਂ ਇਹ ਸਾਡੀ ਕੀਤੀ ਸੇਵਾ ਕੋਈ ਫਲੀਭੂਤ ਹੋ ਗਈ। ਬੜੇ ਬੜੇ ਮਰਤਬੇ ਹਾਸਲ ਹੋ ਜਾਂਦੇ ਨੇ ਸੇਵਾ ਕੀਤਿਆਂ ਤੇ। ਬੜੀਆਂ ਐਸੀਆਂ ਉਦਾਹਰਨਾਂ, ਬੜੇ ਐਸੇ ਦ੍ਰਿਸ਼ਟਾਂਤ ਸਿੱਖ ਇਤਿਹਾਸ ਵਿੱਚੋਂ, ਜਾਂ ਹੁਣ ਵੀ ਆਪਾਂ ਕਿਤੇ ਮਨਸਾ ਲੈ ਕੇ ਕਰਕੇ ਤਾਂ ਵੇਖੀਏ, ਪਰ ਸੇਵਾ ਕਰਨੀ ਔਖੀ ਹੈ। ਸੇਵਾ ਭਾਵਨਾ ਹਿਤ ਕਰਨੀ ਔਖੀ ਹੈ। ਚਾਕਰ ਸੇਵਕ ਤਾਂ ਸਾਰੇ ਕਹਾ ਲੈਂਦੇ ਨੇ, ਪਰ ਵਿਰਲਾ ਹੁੰਦਾ ਜਿਹੜਾ ਮਨ ਮਾਰ ਕੇ ਗੁਰੂ ਦੇ ਬਚਨ ਅਨੁਸਾਰ ਸੇਵਾ ਨਿਭਾਉਣਾ ਕਰਦਾ ਹੈ। ਸੋ ਭਾਈ ਸਾਹਿਬ ਜੀ ਨੂੰ ਉਹ ਸੁਨੇਹਾ ਬਣਾਉਣ ਵਾਸਤੇ ਦੂਤ ਭੇਜਿਆ। ਦੂਤ ਨੂੰ ਕਹਿਣਾ ਕੀਤਾ, ਇੰਨੇ ਕੁ ਦਿਨ ਜਾ ਕੇ ਸੇਵਾ ਕਰਨੀ ਹੈ, ਇੰਨੇ ਕੁ ਦਿਨ ਬਾਅਦ ਸਾਡਾ ਸੁਨੇਹਾ ਲਾਉਣਾ ਹੈ ਭਾਈ ਬਿਧੀ ਚੰਦ ਜੀ ਨੂੰ। ਤੇ ਸਾਧ ਸੰਗਤ ਜੀ, ਉਹ ਦੂਤ ਨੇ ਜਾ ਕੇ, ਸੇਵਕ ਨੇ ਜਾ ਕੇ ਉਸੇ ਤਰ੍ਹਾਂ ਜਿਤਨੇ ਦਿਨ ਬਚਨ ਸੀ ਸੇਵਾ ਨਿਭਾਉਣ ਦਾ ਕਰਨਾ ਕੀਤਾ। ਆਖਰਕਾਰ ਭਾਈ ਸਾਹਿਬ ਬਿਧੀ ਚੰਦ ਨੂੰ ਬੇਨਤੀ ਕਰਨਾ ਕੀਤੀ, ਭਾਈ ਸਾਹਿਬ ਜੀ ਮੈਂ ਲਖਨਊ ਨਗਰ ਤੋਂ ਚੱਲ ਕੇ ਆਇਆ, ਦਿਓ ਨਗਰ ਤੋਂ, ਲਖਨਊ ਦੇ ਕੋਲ ਹੈ ਜਿਹੜਾ, ਉੱਥੇ ਤੁਹਾਡੇ ਪਰਮ ਮਿੱਤਰ ਭਾਈ ਸੁੰਦਰ ਸ਼ਾਹ ਫਕੀਰ ਤੁਹਾਨੂੰ ਚੇਤਾ ਕਰਦੇ ਨੇ ਤੇ ਤੁਹਾਡੇ ਨਾਲ ਕੋਈ ਬਚਨ ਕੀਤਾ ਹੋਣਾ, ਤੁਹਾਨੂੰ ਪਤਾ ਹੋਊਗਾ ਉਹ। ਤੇ ਸਾਧ ਸੰਗਤ ਉਸ ਵੇਲੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਜਾ ਕੇ ਬਾਬਾ ਬਿਧੀ ਚੰਦ ਜੀ ਬੇਨਤੀ ਕਰਦੇ ਨੇ, ਸੱਚਿਆ ਪਾਤਸ਼ਾਹ, ਮੇਰਾ ਇੱਕ ਪਰਮ ਮਿੱਤਰ ਹੈ ਸੁੰਦਰ ਸ਼ਾਹ ਫਕੀਰ, ਅਸੀਂ ਦੋਵਾਂ ਨੇ ਪ੍ਰਣ ਕੀਤਾ ਸੀ ਜਿਸ ਵੇਲੇ ਸੰਸਾਰ ਤੋਂ ਜਾਵਾਂਗੇ ਤੇ ਇਕੱਠੇ ਹੀ ਜਾਵਾਂਗੇ। ਮਹਾਰਾਜ, ਉਹਦਾ ਸੁਨੇਹਾ ਆ ਗਿਆ, ਹੁਣ ਕਿਰਪਾ ਕਰਕੇ ਆਗਿਆ ਬਖਸ਼ਿਸ਼ ਕਰੋ ਮਹਾਰਾਜ ਜੀ ਮੈਨੂੰ, ਮੈਂ ਆਪਣਾ ਬਚਨ ਕੀਤਾ, ਪ੍ਰਣ ਕੀਤਾ, ਨਿਭਾ ਦੇਵਾਂ। ਛੇਵੇਂ ਪਾਤਸ਼ਾਹ ਮਹਾਰਾਜ ਨੇ ਭਾਈ ਬਿਧੀ ਚੰਦ ਦੀ ਬੇਨਤੀ ਸੁਣਨਾ ਕੀਤੀ ਤੇ ਸਾਧ ਸੰਗਤ ਜੀ, ਜਦੋਂ ਮਹਾਰਾਜ ਨੇ ਇਹ ਵੈਰਾਗਮਈ ਬਚਨ ਸੁਣੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ, ਤੇ ਸੱਚੇ ਪਾਤਸ਼ਾਹ ਨੇ ਘੁੱਟ ਕੇ ਗਲਵੱਕੜੀ ਨਾਲ ਲਾਉਣਾ ਕੀਤਾ ਭਾਈ ਬਿਧੀ ਚੰਦ ਤੇ ਸਾਧ ਸੰਗਤ ਜੀ ਨੂੰ ਮਹਾਰਾਜ ਆਪਣਾ ਦਿਲ ਸਮਝਦੇ ਸੀ। ਬਾਬਾ ਜੀ ਸੁਣਾ ਕੇ ਗਏ ਸੀ ਭਾਈ ਦਇਆ ਸਿੰਘ ਸਾਹਿਬ ਜੀ ਤੇ ਸਾਧ ਸੰਗਤ ਜਿਹੜਾ ਸੇਵਕ ਬਣ ਕੇ ਗੁਰੂ ਵਾਸਤੇ ਆਪਣਾ ਤਨ ਮਨ ਧਨ ਸਮਰਪਿਤ ਕਰਕੇ ਤੁਰਦਾ ਹੈ, ਤੇ ਗੁਰੂ ਵੀ ਸਾਧ ਸੰਗਤ ਉਹ ਸੇਵਕ ਵਾਸਤੇ ਸਭ ਕੁਝ ਨਿਸ਼ਾਵਰ ਕਰ ਦਿੰਦਾ ਹੈ, ਕੁਰਬਾਨ ਕਰ ਦਿੰਦਾ ਹੈ। ਗੁਰੂ ਦੇ ਸਾਧ ਸੰਗਤ ਜੀ, ਗੁਰੂ ਨੂੰ ਵੀ ਉਹ ਸੇਵਕ ਵਾਸਤੇ ਭਾਵਨਾ ਪ੍ਰੇਮ ਦਰਹਾਉਂਦਾ ਹੈ ਗੁਰੂ ਵੀ, ਪਰ ਜਿਹੜਾ ਗੁਰੂ ਨੂੰ ਸਮਰਪਿਤ ਹੋ ਕੇ ਤੁਰੇ। ਸੱਚੇ ਪਾਤਸ਼ਾਹ ਨੇ ਘੁੱਟ ਕੇ ਗਲਵੱਕੜੀ ਨਾਲ ਲਾਉਣਾ ਕੀਤਾ, ਸੀਨੇ ਨਾਲ ਲਾਉਣਾ ਕੀਤਾ ਮਹਾਰਾਜ ਨੇ। ਤੇ ਸਾਧ ਸੰਗਤ ਜੀ, ਆਪਣੇ ਪੁੱਤਰ ਬਾਬਾ ਟਾਲ ਰਾਏ ਦੇ ਜਾਣ ਲੱਗਿਆਂ ਦੁੱਖ ਨਹੀਂ ਸੀ ਲੱਗਿਆ। ਸੱਚੇ ਪਾਤਸ਼ਾਹ ਮਹਾਰਾਜ ਦੇ ਨੇਤਰਾਂ ਦੇ ਵਿੱਚੋਂ ਮੋਤੀਆਂ ਵਰਗੇ ਦੋ ਅੰਝੂ ਕਿਰੇ, ਪ੍ਰੇਮ ਦੇ, ਮੋਹ ਨਹੀਂ ਪ੍ਰੇਮ। ਇਸੇ ਤਰ੍ਹਾਂ ਭਾਈ ਦਇਆ ਸਿੰਘ ਨਾਲ ਵਾਪਰਿਆ ਸੀ, ਜਿਹੜੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਪੁੱਤਰਾਂ ਵੱਲ ਵੇਖ ਕੇ ਸਾਧ ਸੰਗਤ ਜੀ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਤੁਹਾਡਾ ਹੁਕਮ ਹੋਵੇ ਮੈਂ ਦਸਤਾਰ ਉਤਾਰ ਕੇ ਜਾਂ ਕਮਰ ਕੱਸਾ ਖੋਲ ਕੇ ਇਹਨਾਂ ਦੇ ਮੁਖੜੇ ਤੇ ਪਾ ਦਿਆਂ। ਮਹਾਰਾਜ ਕਹਿੰਦੇ ਨਹੀਂ ਦਇਆ ਸਿੰਘਾ, ਬਾਕੀ ਜਿਹੜੇ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਹੋਏ ਨੇ ਉਹ ਵੀ ਸਾਡੇ ਪ੍ਰਾਣਾਂ ਤੋਂ ਪਿਆਰੇ ਸੇਵਕ ਨੇ। ਸਾਡੀ ਨਿਗਾਹ ਵਿੱਚ ਪੁੱਤਰਾਂ ਵਿੱਚ ਤੇ ਸੇਵਕਾਂ ਵਿੱਚ ਕੋਈ ਅੰਤਰ ਨਹੀਂ ਹੈ। ਤੇ ਸਾਧ ਸੰਗਤ ਜੀ, ਉਹ ਭਾਈ ਦਇਆ ਸਿੰਘ ਸਾਹਿਬ ਨੇ ਜਿਹੜਾ ਵਕਤ ਦੇਖਿਆ ਅਨੰਦਪੁਰ ਦਾ ਕਿਲ੍ਹਾ ਛੱਡਣ ਦਾ, ਤੇ ਇਤਨਾ ਪ੍ਰੇਮ, ਤੇ ਕਲਗੀ ਵਾਲੇ ਪਾਤਸ਼ਾਹ ਦੇ ਨੇਤਰਾਂ ਵਿੱਚੋਂ ਵੀ ਅੰਜੂ ਕਿਰ ਗਏ ਸਨ। ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਨੇਤਰਾਂ ਵਿੱਚੋਂ ਵੀ ਸਾਧ ਸੰਗਤ ਮੋਤੀਆਂ ਵਰਗੇ ਅੰਜੂ ਕਿਰੇ ਔਰ ਗਲਵੱਕੜੀ ਤੋਂ ਛੱਡਿਆ, ਚਰਨਾਂ ਤੇ ਸੀਸ ਰੱਖਣਾ ਕੀਤਾ, ਸੱਚੇ ਪਾਤਸ਼ਾਹ ਆਗਿਆ ਦੇਵੋ।
ਤੇ ਦੂਰ ਤੱਕ ਸੱਚੇ ਪਾਤਸ਼ਾਹ ਮਹਾਰਾਜ ਭਾਈ ਬਿਧੀ ਚੰਦ ਨੂੰ ਦੇਖਦੇ ਰਹੇ। ਫਿਰ ਸਾਧ ਕੀਤਾ ਪਰਨ ਬਚਨ ਆਪਣਾ, ਉਹ ਦਿਓ ਨਗਰ ਦੀ ਧਰਤੀ ਤੇ ਜਾ ਕੇ ਤੇ ਸੁੰਦਰ ਸ਼ਾਹ ਫਕੀਰ ਨਾਲ ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਸੋ ਆਓ ਆਪਾਂ ਉਹਨਾਂ ਮਹਾਂਪੁਰਖਾਂ ਦੇ ਸਾਧ ਸੰਗਤ ਜਾਲ ਵਿੱਚ ਜੁੜ ਕੇ ਬੈਠੇ ਹਾਂ, ਜਿਹੜੇ ਸਤਪੁਰਸ਼ਾਂ ਨੇ ਆਪਣਾ ਦਾ ਚਿੱਤ ਜੀਵਨ ਇੱਕ ਰਸ ਇੱਕ ਸਾਰ ਪਰਮੇਸ਼ਰ ਨਾਲ ਲਾਈ ਹੋਈ ਨਿਭਾ ਦਿੱਤੀ। ਤੇ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਾਪਰਾ ਪੁਜੈ ਨਾ ਰਤਨ ਕਰੋੜ। ਕਰੋੜਾਂ ਹੀਰੇ ਵੀ ਇੱਕ ਪਾਸੇ ਧਰੇ ਜਾਣ ਤੇ ਸਾਧ ਸੰਗਤ ਜੀ ਉਸ ਸਤਪੁਰਸ਼ਾਂ ਦੇ ਉਹੋ ਜਿਹੇ ਜੀਵਨ ਨਿਭਾਉਣ ਵਾਲਿਆਂ ਦੀ ਤੁਲਨਾ ਨਹੀਂ ਕਰ ਸਕਦੇ। ਆਓ ਇੱਕ ਧਾਰਨਾ ਪੜ੍ਹ ਕੇ ਸਮਾਪਤੀ ਵੱਲ ਤੁਰੀਏ। ਬਾਣੀ ਵਿੱਚ ਕਬੀਰ ਸਾਹਿਬ ਜੀ ਐਸੇ ਪੁਰਸ਼ਾਂ ਦੇ ਪਰਥਾਏ ਵਰਣਨ ਕਰਦੇ ਨੇ। ਜੈਸੀ ਉਪਜੀ ਸੀ ਨਿਭਾਤੀ ਤੈਸੀ ਰੱਬ ਦੇ ਪਿਆਰਿਆਂ ਨੇ, ਉਪਜੀ ਸੀ ਨਿਭਾਤੀ ਤੈਸੀ ਰੱਬ ਦੇ ਪਿਆਰਿਆਂ ਨੇ। ਉਪਜੀ ਸੀ ਨਿਵਾਤੀ ਤੈਸੀ ਜੀ ਰੱਬ ਦੇ ਪਿਆਰਿਆਂ ਨੇ, ਉਪਜੀ ਸੀ ਨਿਵਾਤੀ ਤੈਸੀ ਰੱਬ ਦੇ ਪਿਆਰਿਆਂ ਨੇ। ਪਿਆਰੇ ਜੀ ਰੱਬ ਦੇ ਪਿਆਰਿਆਂ ਨੇ, ਪਿਆਰੇ ਜੀ ਰੱਬ ਦੇ ਪਿਆਰਿਆਂ ਨੇ।
ਉਪਜੀ ਜੀ ਨਿਵਾਜੀ ਤੈਸੀ ਜੀ ਰੱਬ ਦੇ ਪਿਆਰਿਆਂ ਨੇ। ਉਪਜੀ ਸੀ ਨਿਵਾਜੀ ਤੈਸੀ ਰੱਬ ਦੇ ਪਿਆਰਿਆਂ ਨੇ। ਕਬੀਰ ਜੈਸੀ ਉਪਜੀ ਪੇੜ ਤੇ ਜਿਉ ਤੈਸੀ ਹੀਰਾ ਕਿਸ ਕਾ ਬਾਪਰਾ ਪੁਜੈ ਨ ਰਤਨ ਕਰੋੜ। ਆਓ ਸਾਧ ਸੰਗਤ ਜੀ, ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਆ ਜਿਹੜੇ ਸਤਪੁਰਸ਼ਾਂ ਨੇ ਸਾਰਾ ਜੀਵਨ ਆਪਣਾ ਪਰਉਪਕਾਰ ਵਾਸਤੇ ਬੰਦਗੀ ਵਿੱਚ ਆਪ ਜਪ ਕੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ, ਪਰਉਪਕਾਰ ਵਾਸਤੇ ਲਾਉਣਾ ਕੀਤਾ। ਧੰਨਵਾਦ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਬੜੀ ਅਪਾਰ ਕਿਰਪਾ ਮਿਹਰ ਬਖਸ਼ਿਸ਼ ਕੀਤੀ ਆਪਾਂ ਨੂੰ ਸਾਰਿਆਂ ਨੂੰ। ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਕੇ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸੋ ਧੰਨਵਾਦ ਸਤਿਕਾਰਯੋਗ ਸੰਤ ਬਾਬਾ ਨਰਿੰਦਰ ਸਿੰਘ ਜੀ ਮਹਾਂਪੁਰਖ ਤੇ ਬਾਬਾ ਗੁਰਦੀਪ ਸਿੰਘ ਜੀ ਔਰ ਜਥੇਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਵੱਲੋਂ ਹੁਕਮ ਹੋਇਆ ਸੀ ਔਰ ਮਹਾਂਪੁਰਖਾਂ ਵੱਲੋਂ ਭਾਵਾਂ ਕਿ ਕੱਲ੍ਹ ਦਾ ਹੁਕਮ ਸੀ, ਪਰ ਕਿਸੇ ਮਜਬੂਰੀ ਕਾਰਨ ਕਰਕੇ ਅਸੀਂ ਬੇਨਤੀ ਕਰਕੇ ਇਹਦਾ ਸਮਾਂ ਲਿਆ। ਸੋ ਮਹਾਂਪੁਰਖ ਕਹਿੰਦੇ ਵੀ ਇਸ ਤੋਂ ਤਾਂ ਕੱਲ੍ਹ ਨੂੰ ਆਉਣਾ ਸੀ ਤੁਸੀਂ ਤਾਂ, ਸੋ ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਨ। ਸੋ ਉਹਨਾਂ ਮਹਾਂਪੁਰਖਾਂ ਦਾ ਜੀਵਨ ਸਾਡੇ ਜੀਵਨ ਦਾ ਭਲਾ ਉਧਾਰ ਤਦ ਹੀ ਕਰੇਗਾ। ਕਿਨ।